ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ ਇਸ ਵੇਲੇ ਮੇਰੇ ਨਾਲ ਮਨਜੀਤ ਸਿੰਘ ਰਾਏ ਨੇ। 13 ਫਰਵਰੀ, ਇੱਕ ਸਾਲ ਹੋ ਗਿਆ ਕਿਸਾਨ ਅੰਦੋਲਨ ਨੂੰ ਚੱਲਦਿਆਂ। ਬੀਤੇ ਕੱਲ ਇੱਕ ਮੀਟਿੰਗ ਹੈ, ਉਹ ਮੀਟਿੰਗ ਸਰਕਾਰ ਦੇ ਨਾਲ ਹੈ। ਰਾਏ ਸਾਹਿਬ, ਇੱਕ ਸਾਲ ਹੋ ਗਿਆ, ਕੀ ਤੁਹਾਡਾ ਤਜਰਬਾ ਕੀ ਹੈ? ਇੱਕ ਸਾਲ ਦੇ ਵਿੱਚ ਕੀ ਖੱਟਿਆ, ਕੀ ਗਵਾਇਆ?
ਦੇਖੋ, ਇੱਕ ਸਾਲ ਅੰਦੋਲਨ ਚੱਲਦੇ ਨੇ, ਵੱਡੀਆਂ ਪ੍ਰਾਪਤੀਆਂ ਹੈ। ਇਹਨੂੰ ਐ ਨਾ ਸਮਝੀਏ ਵੀ ਹਾਲੇ ਤੱਕ ਕੋਈ ਪ੍ਰਾਪਤੀ ਨਹੀਂ ਹੋਈ। ਜਿਹੜੀ MSP ਦੀ ਸਾਡੀ ਮੰਗ ਹੈ, ਉਹ ਅੱਜ ਹਰ ਪਾਰਟੀ ਦੇ ਚੋਣ ਮਨੋਰਥ ਪੱਤਰ ਦੇ ਵਿੱਚ, ਤੁਸੀਂ ਪਿੱਛੇ ਦੇਖਿਆ ਉਹ ਐਮਪੀ ਦੀ Election ਹੋਈ, ਹਰ ਇੱਕ ਦੇ ਚੋਣ ਮਨੋਰਥ ਪੱਤਰ ਤੇ ਪਹਿਲੇ ਨੰਬਰ ਤੇ ਸੀ। ਇਹ ਸੰਸਦ 'ਚ ਆਵਾਜ਼ ਗੂੰਜੀ। ਅਗਰ ਕੋਈ ਕਮੇਟੀ ਬਣਦੀ ਹੈ ਸੰਸਦ ਮੈਂਬਰਾਂ ਦੀ, ਇਹਦੇ ਤੇ ਪੜਤਾਲੀਆ ਕਮੇਟੀ ਉਹ ਬਣੀ, ਜਿਹਦਾ ਚੇਅਰਮੈਨ ਸੀਗਾ ਚਰਨਜੀਤ ਚੰਨੀ ਜੀ। ਅਗਰ ਸੁਪਰੀਮ ਕੋਰਟ ਨੇ ਹਦਾਇਤ ਕਰਕੇ ਕਮੇਟੀ ਬਣਾਈ, ਇਹ ਇਸ ਅੰਦੋਲਨ 'ਚ ਬਣੀ। ਸੋ ਵੱਡੀਆਂ ਪ੍ਰਾਪਤੀਆਂ ਨੇ। ਜਿਹੜੀ MSP ਦੀ ਚਰਚਾ ਸੁਪਰੀਮ ਕੋਰਟ 'ਚ, ਭਾਰਤ ਸਰਕਾਰ ਦੀ ਸੰਸਦ ਦੇ ਅੰਦਰ, ਔਰ ਕਮੇਟੀਆਂ ਦਾ ਜਿਹੜਾ ਰਿਪੋਰਟ ਪੇਸ਼ ਕਰਨਾ MSP ਦੇ ਫੇਵਰ ਦੇ ਵਿੱਚ ਵੀ MSP ਤੇ ਗਰੰਟੀ ਕਾਨੂੰਨ ਬਣਨਾ ਚਾਹੀਦਾ, ਇਹ ਵੱਡੀਆਂ ਪ੍ਰਾਪਤੀਆਂ ਨੇ। ਸੋ ਇਹ ਇੱਕ ਸਾਲ ਅੰਦੋਲਨ ਚੱਲਦੇ ਨੂੰ ਹੋ ਗਿਆ ਔਰ ਇੱਕ ਸਾਲ ਦੇ ਵਿੱਚ MSP ਨੂੰ ਆਪਾਂ ਸਿਖਰ ਤੇ ਲੈ ਆਏ।
ਤੇ ਕੱਲ ਵਾਲੀ ਮੀਟਿੰਗ ਤੋਂ ਕੀ ਲੱਗਦਾ, ਕੋਈ ਹੈ ਫੀਡਬੈਕ ਕਿ ਕਿਹੜੀ ਕਿਹੜੀ ਪੁਆਇੰਟ ਦੇ ਉੱਪਰ ਚਰਚਾ ਕੱਲ ਹੋ ਸਕਦੀ ਹੈ?
ਦੇਖੋ, ਇਹ ਜਿਸ ਦਿਨ ਮੀਟਿੰਗ ਰੱਖੀ ਗਈ ਹੈ, ਉਸ ਦਿਨ ਭਾਰਤ ਸਰਕਾਰ ਦੇ ਵੱਲੋਂ ਜਿਹੜੇ ਨੁਮਾਇੰਦੇ ਆਏ ਸੀ, ਉਹਨਾਂ ਨੇ ਆਖਿਆ ਸੀ ਕਿ ਜਦੋਂ ਮੀਟਿੰਗ ਟੁੱਟੀ ਹੈ ਲਾਸਟ ਵਾਲੀ, ਜਿਹੜੀ 18 ਵਾਲੀ ਮੀਟਿੰਗ ਟੁੱਟੀ ਸੀ, ਉਸ ਤੋਂ ਅੱਗੇ ਵੱਧ ਕੇ ਚੱਲਾਂਗੇ, ਉਹ ਤੋਂ ਅੱਗੇ ਸ਼ੁਰੂ ਹੋਵਾਂਗੇ ਆਪਾਂ। ਉਹ ਉੱਥੇ ਤੱਕ ਤੇ ਸਰਕਾਰ ਆ ਚੁੱਕੀ ਹੈ ਕਿ ਪੰਜ ਫਸਲਾਂ ਜਾਂ ਇੰਨੀਆਂ ਫਸਲਾਂ, ਉਹ ਤੋਂ ਅੱਗੇ ਵੱਧ ਕੇ ਚੱਲਾਂਗੇ। ਹੁਣ ਅੱਗੇ ਕੀ ਲੈ ਕੇ ਆਉਂਦੇ ਨੇ, ਸਰਕਾਰ ਕਿਹੜੀ ਪ੍ਰਪੋਜ਼ਲ ਲੈ ਕੇ ਆਉਂਦੀ, ਉਹ ਵੇਖਣ ਯੋਗ ਹੋਏਗੀ ਗੱਲ। ਔਰ ਉਹ ਜਿਹੜੀ ਪ੍ਰਪੋਜ਼ਲ ਲਿਆਉਣਗੇ, ਉਹ ਅਸੀਂ ਦੋਨੇ ਹੀ ਫੋਰਮਾਂ ਦੇ ਆਗੂ ਬੈਠਣਗੇ, ਬੈਠ ਕੇ ਫਿਰ ਉਹਦੇ ਤੇ ਅਗਲੀ ਰਣਨੀਤੀ ਤੈਅ ਕਰਾਂਗੇ।
ਕੱਲ 12 ਤਰੀਕ ਨੂੰ ਵੀ ਮੀਟਿੰਗ ਸੀ ਚੰਡੀਗੜ੍ਹ ਤੁਹਾਡੀ ਭਰਾਤਰੀ ਜਥੇਬੰਦੀਆਂ ਦੇ ਨਾਲ। ਇਹੋ ਜਿਹਾ ਵਿੱਚ ਕੀ ਹੈ ਕਿ ਮਤਲਬ ਇੱਕ ਪਲੇਟਫਾਰਮ ਦੇ ਉੱਪਰ ਸਾਂਝੇ ਹੀ ਨਹੀਂ ਹੋ ਸਕਦੇ? ਵਾਰ-ਵਾਰ ਜਿਵੇਂ ਸਰਕਾਰਾਂ ਦੇ ਨਾਲ ਤੁਹਾਡੀ ਮੀਟਿੰਗ ਅੱਗੇ ਪੈ ਜਾਂਦੀ ਹੈ, ਉਦੋਂ ਤੁਹਾਡੀ ਆਪਣੀ ਕਿਸਾਨ ਜਥੇਬੰਦੀਆਂ ਦੇ ਨਾਲ ਵੀ ਮੀਟਿੰਗ ਅੱਗੇ ਪੈ ਜਾਂਦੀ ਹੈ।
ਨਹੀਂ, ਦੇਖੋ, ਇਹ ਵਖਰੇਵੇਂ ਬਹੁਤ ਬਣ ਚੁੱਕੇ ਸੀ, ਪਰ ਪਹਿਲਾਂ ਨਾਲੋਂ ਬਹੁਤ ਲਾਗੇ ਆਏ ਆ। ਕੱਲ ਇੱਕ ਮਜਬੂਰੀ ਸੀ ਭਈ ਖਨੌਰੀ ਬਾਰਡਰ ਤੇ ਮਹਾਪੰਚਾਇਤ ਚੱਲ ਰਹੀ ਸੀ, ਸਾਡੇ ਉਹ ਸਾਥੀ ਨਹੀਂ ਪੇਸ਼ ਹੋ ਸਕੇ, ਨਹੀਂ ਇਕੱਠੇ ਹੋ ਸਕੇ, ਸੋ ਉਹਨਾਂ ਦੀ ਮਜਬੂਰੀ ਸੀ। ਸੋ ਇਸ ਕਰਕੇ ਇਹਨੂੰ ਪੈਂਡਿੰਗ ਪਾਇਆ ਗਿਆ। ਵੈਸੇ ਬਹੁਤ ਨਜ਼ਦੀਕ ਆ ਗਈ ਹੈ ਗੱਲ, ਜਿਹੜਾ ਏਕਤਾ ਨੂੰ ਬਹੁਤ ਅੱਗੇ ਵਧੇ ਆ ਔਰ ਮੈਂ ਸਮਝਦਾ ਵੀ ਬਿਲਕੁਲ ਏਕਾ ਹੋਣ ਜਾ ਰਿਹਾ।
ਜਿਹੜੀ ਕਿਸਾਨ ਮਹਾਪੰਚਾਇਤਾਂ ਨੇ, ਭਾਵੇਂ ਰਤਨਪੁਰਾ ਦੀ ਹੋਵੇ, ਖਨੌਰੀ ਬਾਰਡਰ ਹੋਵੇ, ਸ਼ੰਭੂ ਬਾਰਡਰ ਹੋਵੇ, ਇਹਨਾਂ ਕਿਸਾਨ ਮਹਾਪੰਚਾਇਤਾਂ ਦਾ ਮੈਸੇਜ ਕੀ ਹੈ ਕਿ ਮੀਟਿੰਗ ਤੋਂ ਪਹਿਲਾਂ ਤਿੰਨ ਕਿਸਾਨ ਮਹਾਪੰਚਾਇਤਾਂ ਕਰਨੀਆਂ, ਸਰਕਾਰ ਨੂੰ ਕੋਈ ਮੈਸੇਜ ਦੇਣਾ?
ਨਹੀਂ, ਇਹ ਸਾਡਾ ਉਹ ਇੱਕ ਸਾਲ ਪੂਰਾ ਹੋ ਰਿਹਾ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਭਈ ਇੱਕ ਸਾਲ ਤੋਂ ਉਹੀ ਜੋਸ਼ ਹੈ ਕਿਸਾਨਾਂ ਦੇ ਵਿੱਚ। ਜਿੰਨਾ ਚਿਰ ਮੰਗਾਂ ਦੀ ਪੂਰਤੀ ਨਹੀਂ ਹੁੰਦੀ, ਕਿਸਾਨ ਇਸੇ ਜੋਸ਼ ਨਾਲ ਸੰਘਰਸ਼ 'ਚ ਸ਼ਾਮਲ ਰਹਿਣਗੇ। ਸਰਕਾਰ ਨੇ ਹੁਣ ਵੇਖਣਾ ਇੱਕ ਸਾਲ ਬਿਠਾਉਣਾ, 2 ਸਾਲ ਬਿਠਾਉਣਾ, 3 ਸਾਲ ਬਿਠਾਉਣਾ, ਇਹ ਸਰਕਾਰ ਦੇ ਹੱਥ 'ਚ ਹੈ। ਸੋ ਇਹ ਸਰਕਾਰ ਨੂੰ ਵਿਖਾਲਣ ਵਾਸਤੇ ਕਿ ਇੱਕ ਸਾਲ ਦੇ ਬਾਅਦ ਵੀ ਕਿਸਾਨਾਂ ਦੇ ਵਿੱਚ ਸਰਕਾਰ ਪ੍ਰਤੀ ਉਹੀ ਰੋਹ ਤੇ ਕਿਸਾਨਾਂ ਦੇ ਵਿੱਚ ਸੰਘਰਸ਼ ਲਈ ਉਹੀ ਜੋਸ਼ ਉਸੇ ਤਰੀਕੇ ਨਾਲ ਬਰਕਰਾਰ ਹੈ।
ਤੁਸੀਂ BJP ਨੂੰ Punjab ਦੀ ਪੋਲੀਟੀਕਲ ਜ਼ਮੀਨ ਤੇ ਕਿਵੇਂ ਦੇਖਦੇ ਹੋ 2027 ਦੇ ਵਿੱਚ?
ਦੇਖੋ, BJP, ਮੈਂ ਕਹਾਂਗਾ ਜਿੰਨਾ ਚਿਰ BJP ਆਪਣਾ ਰੋਲ ਠੀਕ ਨਹੀਂ ਕਰਦੀ, Punjab ਦੀ BJP ਦਾ 0% ਰੋਲ ਹੈ। ਅਗਰ ਕੋਈ ਅੰਦੋਲਨ ਲੜ ਰਹੇ ਆ ਕਿਸਾਨ, ਇਹਦੇ ਵਿੱਚ BJP ਅੱਗੇ ਹੋ ਕੇ ਕੋਈ ਫੈਸਲਾ ਕਰਾਉਂਦੀ, ਮੀਡੀਏਟਰ ਬਣ ਕੇ, ਸੋ ਵਿਚੋਲਗੀ ਕਰਦੇ, ਪਰ ਉਹ ਕਰਨੇ 'ਚ ਅਸਫਲ ਰਹੇ ਆ। ਸੋ ਇਸ ਕਰਕੇ ਜਿੰਨਾ ਚਿਰ Punjab ਦੇ ਹਿੱਤਾਂ ਦੇ ਲਈ ਲੜਨੇ ਲਈ BJP ਅੱਗੇ ਨਹੀਂ ਆਉਂਦੀ, Punjab ਦੀ BJP ਅੱਗੇ ਨਹੀਂ ਆਉਂਦੀ, ਓਨਾ ਚਿਰ Punjab ਦੇ ਵਿੱਚ ਉਹ ਆਪਣੀ ਜਿਹੜੀ ਸਿਆਸੀ ਕਵਰੇਜ ਜਿਹੜੀ ਹੈ, ਉਹ ਸਿਆਸੀ ਕਵਰੇਜ ਨਹੀਂ ਹੋ ਸਕੂਗੀ ਉਹਨਾਂ ਦੀ।
2027 ਦੇ ਵਿੱਚ ਸੱਤਾ ਚ ਆ ਨਹੀਂ ਸਕਦੀ BJP, ਪਰ Punjab ਦੀ ਇਕਾਈ ਤਾਂ ਕਹਿ ਰਹੀ ਹੈ ਕਿ 27 ਚ ਅਸੀਂ ਸਰਕਾਰ ਬਣਾਵਾਂਗੇ Punjab 'ਚ।
ਕਿਵੇਂ ਬਣਾਉਣਗੇ? Punjab ਦੇ ਲੋਕ ਆਈ ਬੈਠੇ ਨੇ ਸੜਕਾਂ ਤੇ। ਜਿੰਨਾ ਚਿਰ ਇਹਨਾਂ ਦੀ ਗੱਲ ਨਹੀਂ ਕਰਨਗੇ, ਇਹਨਾਂ ਨੂੰ ਉਹ ਉਲਟਾ ਸਿੱਧਾ ਬੋਲਣਗੇ ਵੀ ਇਹ ਕਿਸਾਨ ਹੀ ਨਹੀਂ ਹੈਗੇ, ਤੇ ਉਹ ਜਿੰਨਾ ਚਿਰ ਇਹਨਾਂ ਦੇ ਹੱਕਾਂ ਦੀ ਗੱਲ ਨਹੀਂ ਕਰਨਗੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਤੇ ਕਿਵੇਂ 27 ਦੇ ਵਿੱਚ ਉਹ ਸੱਤਾ ਦਾ ਤਾਜ ਪਹਿਨਣਗੇ? ਸੱਤਾ ਦੇ ਤਾਜ ਤੋਂ ਓਨਾ ਚਿਰ ਦੂਰ ਰਹਿਣਗੇ ਜਿੰਨਾ ਚਿਰ ਉਹ Punjab ਦੇ ਲੋਕਾਂ ਦੀ ਗੱਲ ਨਹੀਂ ਕਰਨਗੇ। ਜਦੋਂ Punjab ਦੇ ਲੋਕਾਂ ਦੀ ਗੱਲ ਕਰੂਗੇ, ਫਿਰ ਉਹ ਸੱਤਾ ਦੇ ਤਾਜ ਦੇ ਨਜ਼ਦੀਕ ਜਾਣਗੇ।
ਜਿਹੜੀਆਂ Punjab ਦੀਆਂ ਹੋਰ ਪੋਲੀਟੀਕਲ ਜਮਾਤਾਂ ਨੇ, ਜਿਵੇਂ Congress ਹੋ ਗਈ, Shiromani Akali Dal, ਆਮ ਆਦਮੀ ਪਾਰਟੀ, ਕਿਸਾਨ ਜਥੇਬੰਦੀਆਂ ਦਾ ਕੀ ਰਵੱਈਆ ਇਹਨਾਂ ਪਾਰਟੀਆਂ ਪ੍ਰਤੀ?
ਦੇਖੋ, ਕਲੀਅਰ ਕੱਟ ਹੈ, ਰਾਜਨੀਤਿਕ ਰੋਟੀਆਂ ਸੇਕਦੇ ਨੇ ਸਾਰੇ। ਇਹ ਸਾਰੇ ਇੱਕੋ ਥੈਲੀ ਦੇ ਚੱਟੇ ਬੱਟੇ ਨੇ। ਜਿੰਨਾ ਚਿਰ ਇਹ ਕਿਸਾਨਾਂ ਦੀ ਗੱਲ ਨਹੀਂ ਕਰਦੇ ਤਕੜੇ ਹੋ ਕੇ, ਓਨਾ ਚਿਰ ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਪ੍ਰਤੀ ਕਿਸਾਨਾਂ ਦਾ ਰਵੱਈਆ ਇਹੋ ਹੀ ਰਹੇਗਾ ਜੋ BJP ਦੇ ਪ੍ਰਤੀ ਆ। ਜਿੱਦਣ ਇਹ ਕਿਸਾਨਾਂ ਦੀ ਗੱਲ ਕਰਨਗੇ, ਉਦਣ ਆਪਣਾ ਰਵੱਈਆ ਚੇਂਜ ਕਰਨਗੇ।
ਕਿਸਾਨ ਜਥੇਬੰਦੀਆਂ ਪੋਲਿਟਿਕਸ ਦੇ ਵਿੱਚ ਕੋਈ ਅਲਟਰਨੇਟਿਵ ਲੱਭ ਸਕਦੀਆਂ ਨੇ 2027 ਦੇ ਵਿੱਚ ਇੱਕ ਵਾਰ ਫਿਰ ਤੋਂ?
ਨਹੀਂ, ਦੇਖੋ, ਅਸੀਂ ਤਾਂ ਸੰਘਰਸ਼ੀ ਲੋਕ ਆ, ਅਸੀਂ ਲੋਕ ਹਿੱਤਾਂ ਲਈ ਲੜਨਾ ਹੈ। ਸਾਡੇ ਲਈ ਕੋਈ ਵੀ ਆ ਜਾਏ, ਸਾਡੇ ਲਈ ਸੰਤਾ ਸਿੰਘ ਜਿਹੜਾ ਬੰਤਾ ਸਿੰਘ ਆ ਜਾਏ, ਸਾਨੂੰ ਕੋਈ ਫਰਕ ਨਹੀਂ। ਅਸੀਂ ਬਹੁਤ ਵਾਰ ਕਿਹਾ।
ਤੁਸੀਂ ਲੋਕ ਕਿਸਾਨ ਜਥੇਬੰਦੀਆਂ ਰਾਜਨੀਤੀ ਦਾ ਜਿਹੜਾ ਮੈਦਾਨ ਹੈ ਉਹਨੂੰ ਮੱਲ ਸਕਦੇ ਹੋ, ਜਾ ਸਕਦੇ ਹੋ ਉੱਥੇ?
ਨਹੀਂ ਨਹੀਂ, ਲੋਕਾਂ ਦੀ ਜਿਹੜੀ ਦੇਖੋ, ਜਿਹੜੇ ਅੱਗੇ ਸਾਥੀ ਗਏ ਨੇ ਉਹ ਮੂੰਹ ਭਾਰ ਡਿੱਗੇ ਨੇ। ਇਹਦਾ ਮਤਲਬ ਕੀ ਹੋ ਗਿਆ? ਲੋਕ ਸਾਨੂੰ ਇਹ ਵੇਖ ਰਹੇ ਨੇ ਵੀ ਇਹ ਲੋਕ ਹਿੱਤਾਂ ਲਈ ਲੜਨ ਵਾਲੇ ਲੋਕ ਨੇ, ਇਹ ਆਪਣੇ ਹਿੱਤਾਂ ਲਈ, ਆਪਣੇ ਪਰਸਨਲ ਹਿੱਤਾਂ ਲਈ ਲੜਨ ਵਾਲੇ ਨਹੀਂ ਹੈਗੇ। ਜਿੱਦਣ ਅਸੀਂ ਪੋਲੀਟੀਕਲ ਕੁਰਸੀਆਂ ਤੇ ਜਾਵਾਂਗੇ, ਆਪਣੇ ਹਿੱਤਾਂ ਲਈ ਮਨ ਦੇ ਵਿੱਚ ਭਾਵਨਾ ਪੈਦਾ ਕਰਾਂਗੇ, ਲੋਕ ਤੁਹਾਨੂੰ ਪਰੇ ਕਰਕੇ ਸੁੱਟ ਦੇਣਗੇ। ਅੱਗੇ ਸਬਕ ਸਿੱਖ ਲਿਆ ਜਿਹੜੇ ਲੋਕ ਰਾਜਨੀਤੀ 'ਚ ਗਏ, ਸੋ ਇਹ ਤੋਂ ਸਬਕ ਲੈਣਾ ਚਾਹੀਦਾ। ਲੋਕਾਂ ਦੀ ਭਾਵਨਾ ਆ ਵੀ ਇਹ ਸੰਘਰਸ਼ੀ ਲੋਕ ਨੇ, ਇਹ ਲੜਨ ਵਾਲੇ ਲੋਕ ਨੇ ਲੋਕ ਹਿੱਤਾਂ ਲਈ, ਸਾਨੂੰ ਉਸ ਤਰੀਕੇ ਦੀ ਲੜਾਈ ਦੇਣੀ ਚਾਹੀਦੀ ਆ ਜਿਸ ਤਰ੍ਹਾਂ ਦੀ ਲੋਕਾਂ ਦੀ ਤੁਹਾਡੇ ਕੋਲੋਂ ਕਾਮਨਾ ਹੈਗੀ।
ਇੱਕ ਸਵਾਲ ਹੋਰ ਕਿ 24 ਦੀ Lok Sabha Election ਦੇ ਵਿੱਚ BJP ਦੇ ਜਿਹੜੇ ਉਮੀਦਵਾਰ ਸੀ ਉਹਨਾਂ ਦਾ ਵਿਰੋਧ ਕੀਤਾ ਰਾਏ ਸਾਹਿਬ ਕਿਸਾਨ ਜਥੇਬੰਦੀਆਂ ਨੇ, ਵਿਰੋਧ ਦੇ ਬਾਵਜੂਦ ਕਾਫੀ ਵੋਟ ਪਈ, ਤੁਸੀਂ ਕੀ ਕਾਰਨ ਮੰਨਦੇ ਹੋ?
ਦੇਖੋ, ਅਸੀਂ ਤਾਂ ਵੱਡੀ ਗੱਲ ਇਹ ਮੰਨਦੇ ਹਾਂ ਕਿ ਜਿਹੜੀਆਂ ਪਹਿਲੀਆਂ ਦੂਸਰੀਆਂ ਰਾਜਨੀਤਿਕ ਪਾਰਟੀਆਂ 'ਚ ਸੱਤਾ ਮਾਣ ਚੁੱਕੇ ਹੋਏ ਸੀ, ਜ਼ਿਆਦਾਤਰ ਲੋਕ ਉਹ ਉਹਨਾਂ ਨੇ ਲੈ ਲਏ, ਤੇ ਜਦੋਂ ਪਰਸਨਲ ਅਟੈਚਮੈਂਟ ਹੁੰਦੀ ਆ, ਕਿਸੇ ਨੇ ਕਿਸੇ ਦਾ ਕੰਮ ਕਰਾਇਆ ਹੁੰਦਾ, ਸੋ ਉਹ ਪਰਸਨਲ ਵੋਟ ਆ, BJP ਦੀ ਵੋਟ BJP ਦੇ ਖਾਤੇ 'ਚ ਨਾ ਗਿਣੀ ਜਾਵੇ। ਜਿਹੜੀ ਅਸੀਂ ਕਹਿੰਦੇ ਵੀ ਪਰਸੈਂਟੇਜ ਵੱਧ ਗਈ, ਉਹ BJP ਦੀ ਨਹੀਂ ਵਧੀ, ਉਹ ਉਹਨਾਂ ਲੋਕਾਂ ਦੀ ਪਰਸਨਲ ਵੋਟ ਸੀ। ਰਵਨੀਤ ਬਿੱਟੂ Congress ਤੋਂ ਗਿਆ, ਉਹਦੀ ਪਰਸਨਲ ਵੋਟ ਸੀ। ਇਸੇ ਤਰੀਕੇ ਦੇ ਨਾਲ ਜਿੰਨੇ ਵੀ ਲੜਿਆ, ਉਧਰ ਸੋਢੀ ਲੜਿਆ ਫਿਰੋਜ਼ਪੁਰ ਤੋਂ, ਉਹਨਾਂ ਦੀ ਪਰਸਨਲ ਵੋਟ ਸੀ। ਇਹ ਜਿੰਨੇ ਲੋਕ ਲੜਦੇ ਨੇ ਇਹਨਾਂ ਦੀ ਪਰਸਨਲ ਅਟੈਚਮੈਂਟ ਹੁੰਦੀ ਆ, ਉਹ ਵੋਟ ਪੈਂਦੀ ਆ। BJP ਨੂੰ ਵੋਟ ਨਹੀਂ ਪਈ। ਉਹ BJP ਦਾ ਪਰਸਨਲ ਵੋਟ ਜਿਹੜਾ ਆ ਉਹ ਮਿਆਰ ਥੱਲੇ ਨੂੰ ਜਾਏਗਾ ਜਿੰਨਾ ਚਿਰ ਉਹ ਲੋਕ ਹਿੱਤਾਂ ਦੀ ਗੱਲ ਨਹੀਂ ਕਰਨਗੇ।
ਸੋ ਸ਼ੁਕਰੀਆ ਰਾਏ ਸਾਹਿਬ। ਮੇਰੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ ਸੀ ਸ਼ੰਭੂ ਬਾਰਡਰ ਤੋਂ।